ਪੁੱਤਾਂ ਵਾਂਗੂ ਪਾਲੀ ਫਸਲ ਸਾਰੀ ਖਰਾਬ ਹੋ ਗਈ। ਤੁਹਾਨੂੰ ਦੱਸ ਦਈਏ, ਇੱਕ ਕਿਸਾਨ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਉਸ ਨੂੰ ਗਲਤ ਦਵਾਈ ਦਿੱਤੀ ਗਈ, ਜਿਸ ਦੇ ਛਿੜਕਾਅ ਕਾਰਨ ਉਸ ਦੀ ਸਾਰੀ ਝੋਨੇ ਦੀ ਫਸਲ ਖਰਾਬ ਹੋ ਗਈ। ਖਬਰ ਗੁਰਦਾਸਪੁਰ ਤੋਂ ਸਾਹਮਣੇ ਹੈ, ਜਿੱਥੇ ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਦੇ ਇੱਕ ਛੋਟੇ ਕਿਸਾਨ ਗੁਰਮੇਜ ਸਿੰਘ ਨੇ ਆਪਣੀ 2.25 ਕਿੱਲੇ ਦੇ ਕਰੀਬ ਝੋਨੇ ਦੀ ਫਸਲ ਮਾੜੀ ਦਵਾਈ ਦਾ ਛਿੜਕਾਅ ਕਾਰਨ ਖਰਾਬ ਹੋਣ ਦਾ ਦੋਸ਼ ਲਗਾਇਆ। ਉਸਨੇ ਦੋਸ਼ ਲਗਾਇਆ ਕਿ ਬੀਤੇ ਦਿਨ ਉਸਨੇ ਇੱਕ ਸਥਾਨਕ ਡੀਲਰ ਕੋਲੋਂ ਟੋਰੋ 10 ਅਤੇ ਝੋਨੇ ਦੀ ਸਪਲਿਟ ਵਾਲੀ ਦਵਾਈ ਲਈ ਸੀ, ਜਿਸ ਵਿੱਚੋਂ ਡੋਰੋਟਨ ਦਾ ਬੰਦ ਸ਼ੀਸ਼ੀ ਦਿੱਤੀ ਗਈ, ਪਰ ਦੂਸਰੀ ਦਵਾਈ ਡੀਲਰ ਨੇ ਲਿਮਕਾ ਦੀ ਬੋਤਲ ਵਿੱਚ ਪਾ ਕੇ ਖੁੱਲ੍ਹੀ ਦੇ ਦਿੱਤੀ। ਜਦੋਂ ਉਸਨੇ ਇਹਨਾਂ ਦਵਾਈਆਂ ਦਾ ਆਪਣੀ ਫਸਲ ਤੇ ਛਿੜਕਾਅ ਕੀਤਾ ਤਾਂ ਅਗਲੇ ਦਿਨ ਹੀ ਫਸਲਾਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ। ਕਿਸਾਨ ਨੇ ਦੋਸ਼ ਲਗਾਇਆ ਕਿ ਉਸ ਦੀ ਹੁਣ ਸਾਰੀ ਦੀ ਸਾਰੀ ਝੋਨੇ ਦੀ ਫਸਲ ਸਫੇਦ ਪੈ ਗਈ ਹੈ। ਉਸਨੇ ਸਰਕਾਰ ਤੋਂ ਡੀਲਰ ਦੇ ਖਿਲਾਫ ਕਾਰਵਾਈ ਕਰਨ ਦੀ ਅਪੀਲ ਕਰਦਿਆਂ ਖੇਤੀਬਾੜੀ ਵਿਭਾਗ ਨੂੰ ਉਸ ਦੇ ਖਿਲਾਫ ਸ਼ਿਕਾਇਤ ਵੀ ਕੀਤੀ ਹੈ ਅਤੇ ਨਾਲ ਹੀ ਮੁਆਵਜ਼ਾ ਦਿਵਾਉਣ ਦੀ ਮੰਗ ਕੀਤੀ ਗਈ ਹੈ।
ਮੇਰਾ ਪਿੰਡ ਆਪਣੇ ਪਿੰਡ ਹਜ਼ਾਰ ਨਗਰ ਜੀ, ਗੁਰਮੇਜ ਸਿੰਘ ਮੇਰਾ ਨਾਂ ਜੇ, ਸਾਨਾ ਉਹ ਗੁਰਦੀਪ ਸਿੰਘ ਜੀ। ਤੇ ਮੇਰੇ ਕੋਲ 2.25 ਕਿੱਲੇ ਸਾਡੀ ਪੈਲੀ ਹੈ ਤੇ ਮੈਂ ਕੁਝ ਦਿਨ ਪਹਿਲਾਂ, ਕੋਈ 5 ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ, ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ। ਜਿਹੜੀ ਟਿੱਡੇ ਦੀ ਦਵਾਈ ਦਿੱਤੀ, ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਹੈ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲਾ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ, ਸਾਰਾ ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ 5 ਦਿਨ ਮੇਰੇ ਲੰਘਾਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਅਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਅਤੇ ਮੇਰੀ ਫਸਲ ਦਾ ਜੋ, ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ 'ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ। ਅਤੇ ਪੈਲੀ ਮੇਰੀ 2.25 ਕਿੱਲੇ ਆ, ਜਿਹਦੇ ਵਿੱਚੋਂ 2 ਕਿੱਲੇ ਤੇ 2 ਕਨਾਲ ਮੇਰਾ ਝੋਨਾ ਵਾ ਅਤੇ ਅੱਧੇ ਕੁ ਕਨਾਲ ਵਿੱਚ ਥੋੜ੍ਹਾ ਪੱਠੇ ਵੀ ਹੈਗੇ ਆ। ਅਤੇ ਉਹ ਸਰ ਕੋਈ ਪੱਲਾ ਹੀ ਨਹੀਂ ਫੜਾਉਂਦਾ ਪਿਆ, ਉਹ ਕਹਿੰਦਾ ਬਸ ਆਹੀ ਪਾਣੀ ਰੱਖ, ਠੀਕ ਹੋ ਜਾਏਗਾ। ਉਹ ਅਜੇ ਬਸ ਉਹਨੇ ਨਹੀਂ ਕੋਈ ਗੱਲਬਾਤ ਨਹੀਂ, ਕੋਈ ਅਜੇ ਸ਼ਿਕਾਇਤ ਨਹੀਂ ਕੀਤੀ। ਹਾਂਜੀ, ਹੁਣ ਅਸੀਂ ਜਾਣਾ, ਅਸੀਂ ਪਹਿਲਾਂ ਉਹਦੀ ਸਲਾਹ ਲਈ ਆ, ਹੁਣ ਉਹਨੇ ਨਹੀਂ ਗੱਲ ਗਏ, ਫਿਰ ਹੁਣ ਅਸੀਂ ਇੱਦਾਂ ਵੀ ਹਾਂ ਖੇਤੀਬਾੜੀ ਨੂੰ ਅਸੀਂ ਸ਼ਿਕਾਇਤ ਕਰਾਂਗੇ ਜਾ ਕੇ।
ਉੱਥੇ ਹੀ ਡੀਲਰ ਨੇ ਆਪਣੇ ਉੱਪਰ ਲੱਗੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਕਿਸਾਨ ਦੀ ਗਲਤੀ ਕਰਕੇ ਫਸਲ ਖਰਾਬ ਹੋਈ ਹੈ। ਡੀਲਰ ਨੇ ਕਿਹਾ ਕਿ ਕਿਸਾਨ ਨੇ ਖੁਦ ਗਲਤ ਦਵਾਈ ਦਾ ਛਿੜਕਾਅ ਕੀਤਾ ਹੈ। ਤੁਹਾਨੂੰ ਵੀ ਸੁਣਾਉਂਦੇ ਹਾਂ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਆਖਿਰ ਦੋਸ਼ ਕਿਸ ਦਾ ਹੈ।
ਨਿਊ ਰੰਧਾਵਾ ਹੈਗਾ ਜੀ ਕਿਸਾਨ ਖੇਤੀ ਸੈਂਟਰ।
ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ ਇਹਦੇ ਕੋਲ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ ਤੇ ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲਤ ਦਿੱਤੀ। ਇੱਕ ਆਪਣਾ ਟੋਰੋ 10 ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ।
ਉਹ ਖੁੱਲੀ ਡੱਬੀ ਚ।
ਉਹ ਦਵਾਈ ਹੁਣ ਜਿਹੜੀ 5 ਕਿੱਲੇ ਦੀ ਉਹ 'ਚ ਖੋਲ ਕੇ ਹੀ ਦੇਣੀ ਆ ਜੀ। 5 ਕਿੱਲੇ ਦੀ ਜਾਨ ਲੈ ਜਾਂਦਾ 5 ਕਿੱਲੇ ਹੀ।
ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ?
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ ਆ ਕੋਈ।
ਤੇ ਤੁਹਾਡਾ ਪੈਸਟੀਸਾਈਡ ਦਾ ਲਾਇਸੈਂਸ ਹੈ ਤੁਹਾਡੇ ਕੋਲ?
ਹੈਗਾ।
ਕਿੱਥੇ ਆ?
ਕੋਲ ਹੀ ਹੈ।
ਕਿੱਥੇ ਆ? ਦਿਖਾਓ।
ਦਿਖਾ ਦਾਂਗੇ ਜੀ, ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ।
ਆ ਦਿਖਾਓ। ਮੈਂ ਕੋਲ
ਕੀ ਨੰਬਰ ਕੀ ਉਹਦਾ?
ਤੂੰ ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ ਜਦੋਂ ਆਉਣਗੇ ਮਹਿਕਮੇ ਵਾਲੇ।
ਦਿਖਾਓ ਤੁਹਾਡਾ।
ਕੋਈ ਮਹਿਕਮੇ ਵਾਲਿਆਂ ਨੂੰ ਵੀ ਲੈ ਆਏ ਆਖਣ ਡਿਆ ਕੱਲ੍ਹ ਦਾ ਭੱਜ।
ਯਾਰ, ਪੈਸਟੀਸਾਈਡ ਦਵਾਈਆਂ ਇਦਾਂ ਥੋੜ੍ਹੀ ਹੁੰਦੀਆਂ, ਬਕਾਇਦਾ ਆਪਣੇ ਸਟੋਰ ਤੋਂ ਬੰਦਾ ਹੁੰਦਾ, ਆਪਣਾ ਸੇਲਮੈਨ ਮੁੰਡਾ ਰੱਖਿਆ ਹੁੰਦਾ, ਕਾਊਂਟਰ ਬਣੇ ਹੁੰਦੇ ਨੇ। ਇਦਾਂ ਥੋੜ੍ਹਾ ਹੁੰਦਾ ਵੀ ਜਿੱਦਾਂ ਤੁਸੀਂ ਆਹ ਖਲਾਰਾ ਜਿਹਾ ਪਾਇਆ ਦੇ ਵਿੱਚ ਹੀ।
ਤੇ ਆਹ ਕਾਊਂਟਰ ਨਹੀਂ ਗਾ ਬਣਿਆ ਕੀ ਹੈ?
ਆਹ ਕੀ ਇਸ ਦਵਾਈ ਦੇ ਲੱਭਦੀ ਪਈ ਇਸ ਇਹ ਕਾਊਂਟਰ ਹੁੰਦਾ, ਸੇਲਮੈਨ ਦਾ ਕਿੱਥੇ ਆ?
ਆਹ ਪੇਟੀਆਂ ਪਈਆਂ, ਆਹ ਪੇਟੀਆਂ ਪਈਆਂ।
ਸੇਲਮੈਨ ਕਿੱਥੇ ਤੁਹਾਡਾ?
ਸੇਲਮੈਨ ਵੀ ਹੈਗਾ ਨਾਲ ਹੀ, ਉਹ ਲਾਇਸੈਂਸ ਦੇ ਉੱਤੇ ਦਿਆਂਗੇ ਤੁਹਾਨੂੰ।
ਕਿੱਥੇ ਆ ਉਹ ਲਾਇਸੈਂਸ ਸੇਲ? ਲਾਇਸੈਂਸ ਤਾਂ ਇੱਥੇ ਸੇਲਮੈਨ ਬੈਠਾ ਹੋਣਾ ਚਾਹੀਦਾ ਸਰਦਾਰ ਜੀ।
ਇੱਥੇ ਹੀ ਹੈ, ਇੱਥੇ ਹੀ ਹੈ,
ਕਿੱਥੇ ਆ? ਆਵਾਜ਼ ਗੱਲ ਤੇ ਵੀ ਇੱਥੇ ਕਿੱਥੇ ਆ ਉਹ ਸੇਲਮੈਨ ਹੋਣਾ ਚਾਹੀਦਾ ਉਹ ਤਾਂ।
ਇੱਥੇ ਹੀ ਉੱਤੇ ਆ। ਦੱਸੋ ਜਿਹੜੀ ਇਹਨੇ ਮੇਰੀ ਗੱਲ ਸੁਣ, ਦਵਾਈ ਇਹਨੇ ਜਾ ਕੇ ਰੱਖੀ ਆ ਬੰਬੀ ਵਾਲੇ ਅੰਦਰ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ
ਸੜੀ ਦਵਾਈ ਕਿਉਂ ਅੱਛਾ,
ਉੱਥੋਂ ਇਹਦੇ ਕੋਲ ਚੇਂਜ ਹੋਈ ਹੈ। ਤੀਜੀ ਦਵਾਈ ਇਹਨੇ ਕੋਈ ਘਰੋਂ ਪਾਈ ਆ।
ਤੁਹਾਡਾ ਕੋਈ ਕਸੂਰ ਨਹੀਂ।
ਸਾਡਾ ਕੋਈ ਕਸੂਰ ਨਹੀਂਗਾ, ਜਿੱਥੋਂ ਮਰਜ਼ੀ ਇਹਨੂੰ ਮੈਂ ਕਹਾਂ ਬਿਨਾਂ ਸ਼ੱਕ ਤੋਂ ਐਗਰੀਕਲਚਰ।
ਲਾਇਸੈਂਸ ਸਰਦਾਰ ਜੀ ਸਰਕਾਰੀ ਦਾ ਲਾਉਣਾ, ਬਾਹਰ ਲਾਉਣਾ ਦੀ ਕਾਪੀ ਲਾਉਣੀ ਦਾ।
ਬਾਹਰ ਲਾਉਣਾ ਹੁੰਦਾ, ਡਿਸਪਲੇ ਕਰਨਾ ਹੁੰਦਾ, ਡਿਸਪਲੇ ਕਰਨਾ ਹੁੰਦਾ।
ਉਹ ਕਿੱਥੇ ਕਾਪੀ ਦਾ ਡਿਸਪਲੇ ਕਰਨਾ ਹੁੰਦਾ ਸੇਲ, ਉਹ ਸੇਲਮੈਨ ਦੇ ਨਾਲ ਸਰਦਾਰ ਲਾਇਸੈਂਸ ਲਾਉਣਾ ਹੁੰਦਾ ਵੀ ਆਹ ਮੇਰਾ ਲਾਇਸੈਂਸ ਆ, ਆਹ ਮੇਰਾ ਸੇਲਮੈਨ ਆ, ਆਹ ਮੇਰਾ ਉੱਥੇ ਡੀਲਰ ਆ।
ਕੋਈ
ਉਹ ਕਿੱਥੇ ਤੁਹਾਡਾ ਲਾਇਸੈਂਸ ਇੱਥੇ?
ਲਾਇਸੈਂਸ ਹੈ, ਲਾਇਸੈਂਸ ਤੋਂ ਬਗੈਰ ਥੋੜ੍ਹਾ ਵਾ ਜੀ।
ਨਹੀਂ, ਡਿਸਪਲੇ ਕਿਉਂ ਨਹੀਂ ਕੀਤਾ ਗਿਆ? ਕਾਰਨ ਕੀ ਡਿਸਪਲੇ ਨਾ ਕਰਨ ਦਾ?
ਕਦਾ ਕੋਈ ਨਹੀਂ, ਜਦੋਂ ਆਉਣਗੇ ਮਹਿਕਮੇ ਵਾਲੇ ਵਿਖਾ ਦਾਂਗੇ, ਲਾਇਸੈਂਸ ਦੇ ਵਿੱਚ ਵਿਖਾ ਦਿੰਦੇ ਆ।
ਬਾਹਰ ਨਹੀਂ, ਮੈਂ ਕਹਿੰਦਾ ਵੀ ਅਸੀਂ ਆਹੋ, ਨਹੀਂ ਤਾਂ ਅਸੀਂ ਤਾਂ ਉਹ ਕਹਿਣਾ ਨਹੀਂ
ਲਾਇਸੈਂਸ ਤੋਂ ਬਗੈਰ ਵੇਚਣ ਦੇ ਆ।
ਉਹ ਸਰਦਾਰ ਜੀ, ਅਸੀਂ ਤੁਹਾਨੂੰ ਕਹੀ ਥੋੜਾ
ਬਿੱਲ ਦਿੱਤਾ ਤੇ ਆਧਾਰ ਵਾਲਾ ਦਾ, ਪਹਿਲੀ ਗੱਲ ਤੇ ਆਧਾਰ ਵਾਲੇ ਨੂੰ ਕੋਈ ਬਿੱਲ ਦਿੰਦਾ?
ਯਾਰ।